ਤੇ ਆਪਾਂ ਗੱਲ ਕਰਨੀ ਹੈ ਦੀਪ ਬਾਈ ਬਾਰੇ, ਲੱਖੇ ਸਿਧਾਣੇ ਦੀ ਵੀ ਗੱਲ ਕਰਾਂਗੇ, ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਹੋਊਗੀ ਅੱਜ। ਸੋ ਜਿਹੜੇ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਆ, ਉਹ ਪਤਾ ਨਹੀਂ ਕੌਣ ਹੋ ਸਕਦੇ ਆ, ਕੋਈ ਵੀ ਹੋ ਸਕਦੇ ਆ। ਉਹ ਹੋ ਸਕਦਾ ਹੈ ਸਾਡੇ ਪੰਜਾਬ ਦੇ ਭਰਾ ਹੀ ਹੋਣ, ਜਿਨ੍ਹਾਂ ਦੇ ਕਈ ਵਾਰੀ ਨਹੀਂ ਗੱਲ ਸਮਝ ਚ ਆਉਂਦੀ, ਉਹ ਆਪਦੀਆਂ ਲੰਮੀਆਂ ਲੰਮੀਆਂ ਚੌੜੀਆਂ ਗਾਲਾਂ ਜਿਹੜਾ ਕਮੈਂਟਾਂ 'ਚ ਕੱਢਣ ਲੱਗ ਜਾਂਦੇ ਆ। ਸੋ ਉਹ IT cell ਵੀ ਹੋ ਸਕਦਾ, ਉਹ ਕੋਈ ਵੀ ਹੋ ਸਕਦੇ ਆ। ਪਰ ਮੈਨੂੰ ਤਾਂ ਜਿਵੇਂ ਕਹਿੰਦੇ ਆ ਵੀ ਇਸ ਗੱਲ ਦਾ ਪਤਾ ਹੈ ਵੀ ਜੇ ਅਸਲ ਗੱਲ ਕਰਨੀ ਹੈ, ਜੇ ਕੋਈ ਸੱਚ ਬੋਲਣਾ ਹੈ, ਤਾਂ ਫਿਰ ਗਾਲਾਂ ਤਾਂ ਲੈਣੀਆਂ ਹੀ ਪੈਣਗੀਆਂ ਤੇ ਇਹ ਸਾਰਾ ਕੁਝ ਝੱਲਣਾ ਹੀ ਪਊਗਾ। ਕਿਉਂਕਿ ਮੈਂ ਤਾਂ ਉਦੋਂ ਵੀ ਗਾਲਾਂ ਲਈਆਂ ਸੀਗੀਆਂ ਜਦੋਂ ਆ ਸਾਰਾ ਜਿਹੜਾ ਸਿਸਟਮ ਇੱਕ ਪਾਸੇ ਸੀਗਾ, ਜਥੇਬੰਦੀਆਂ ਨਾਲ ਸੀ, ਤੇ ਮੈਂ ਜਾ ਕੇ ਦੀਪ ਬਾਈ ਨਾਲ ਖੜ੍ਹ ਗਿਆ ਸੀ। ਉਦੋਂ ਮੈਨੂੰ ਵੀ ਇਹ ਗੱਲ ਕਹੀ ਜਾਂਦੀ ਸੀ, ਮੈਨੂੰ ਉਦੋਂ ਵੀ, ਵੀ ਤੂੰ ਬੀਜੇਪੀ ਦੇ ਬੰਦੇ ਦਾ ਸਾਥ ਦਿੰਦਾ, ਤੈਨੂੰ ਪਤਾ ਨਹੀਂ ਉਹ ਬੰਦਾ ਏਜੰਸੀਆਂ ਦਾ, ਤੂੰ ਪਛਤਾਏਂਗਾ ਕੱਲ੍ਹ ਨੂੰ, ਤੂੰ ਦੂਜੇ ਪਾਸੇ ਚੱਲਦਾ ਹੈ, ਅਸੀਂ ਸਿੱਧੇ ਪਾਸੇ ਚੱਲਦੇ ਹਾਂ, ਤੂੰ ਪੁੱਠਾ ਚੱਲਦਾ ਹੈ। ਮੈਨੂੰ ਉਦੋਂ ਵੀ ਐਂ ਕਿਹਾ ਜਾਂਦਾ ਸੀਗਾ। ਉਦੋਂ ਜੇ ਮੈਂ ਦੀਪ ਬਾਈ ਬਾਰੇ ਕੋਈ ਲਾਈਵ ਹੋ ਕੇ ਗੱਲ ਕਰਦਾ ਸੀ, ਮੈਨੂੰ ਉਦੋਂ ਵੀ ਗਾਲਾਂ ਕੱਢਦੇ ਸੀਗੇ। ਕਿਉਂਕਿ ਇਹਨਾਂ 'ਚ ਇਹਨਾਂ ਬੰਦਿਆਂ ਦਾ ਕਸੂਰ ਨਹੀਂ ਜਿਹੜੇ ਗਾਲਾਂ ਕੱਢਦੇ ਆ। ਕਈ ਵਾਰੀ ਨਾ ਕੁਛ ਗੱਲਾਂ ਇਹ ਹੁੰਦੀਆਂ, ਉਹ ਨੈਰੇਟਿਵ ਹੀ ਇਹੋ ਜਿਹਾ ਬਣਿਆ ਪਿਆ ਹੁੰਦਾ ਪਹਿਲਾਂ, ਐਡਾ ਲੰਮਾ ਚੌੜਾ ਨੈਰੇਟਿਵ ਜਿਹੜਾ ਬਣਿਆ ਪਿਆ ਹੋਵੇ, ਕਿਸੇ ਦੀ ਸਾਖ ਕਿਸੇ ਪ੍ਰਤੀ ਬਹੁਤ ਚੰਗੀ ਬਣੀ ਪਈ ਹੁੰਦੀ ਹੈ, ਕਿਸੇ ਦੀ ਸਾਖ ਕਿਸੇ ਪ੍ਰਤੀ ਬਹੁਤ ਮਾੜੀ ਵੀ ਹੋ ਸਕਦੀ ਹੈ। ਹੁਣ ਚੰਗੀ ਵਾਲੇ ਨੂੰ ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਉਹਦੀ ਮਾੜੀ ਕਰਨੀ ਹੈ, ਚੰਗੀ ਜਿਹਦੀ ਸਾਖ ਬਣੀ ਹੋਈ ਆ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਗੱਲਾਂ ਪਈਆਂ ਹੁੰਦੀਆਂ, ਤੇ ਜਿਹਦੀ ਬਹੁਤ ਮਾੜੀ ਸਾਖ ਹੁੰਦੀ ਆ ਉਹਦੇ ਪਿੱਛੇ ਵੀ ਕੋਈ ਨਾ ਕੋਈ ਕਾਰਨ ਹੁੰਦਾ ਵੀ ਉਹਦੀ ਸਾਖ ਮਾੜੀ ਹੋਈ ਕਿੱਥੋਂ। ਸੋ ਸਾਡੇ ਸਮਾਜ 'ਚ ਬੜਾ ਕੁਛ ਇਹੋ ਜਿਹਾ ਹੁੰਦਾ ਹੈ, ਇਹੋ ਜਿਹੇ ਬੜੇ ਮੌਕੇ ਹੁੰਦੇ ਆ, ਇਹੋ ਜਿਹੇ ਬੜੇ ਹਾਲਾਤ ਹੁੰਦੇ ਆ ਜ਼ਿੰਦਗੀ ਦੇ ਵਿੱਚ, ਚੰਗੇ ਬੰਦੇ ਮਾੜੇ ਹੋ ਜਾਂਦੇ ਆ, ਮਾੜੇ ਬੰਦੇ ਚੰਗੇ ਹੋ ਜਾਂਦੇ ਆ। ਸੋ ਜੇ ਮੈਂ ਲੱਖੇ ਸਿਧਾਣੇ ਨੂੰ ਇਹ ਗੱਲ ਕਹੀ ਵੀ ਤੂੰ ਉਦੋਂ ਬਾਈ ਦੀਪ ਨੂੰ ਗਾਲਾਂ ਕੱਢਦਾ ਸੀ ਜਾਂ ਤੂੰ ਉਦੋਂ IT cell ਤੋਂ ਦੀਪ ਬਾਈ ਨੂੰ ਗਾਲਾਂ ਕਢਾਉਂਦਾ ਸੀ, ਤਾਂ ਬੜੇ ਬੰਦਿਆਂ ਦੇ ਮੈਨੂੰ ਇਹ ਕਮੈਂਟ ਆ ਰਹੇ ਆ ਵੀ ਅੱਜ ਲੱਖਾ ਚੰਗਾ ਕੰਮ ਕਰਦਾ ਹੈ, ਅੱਜ ਲੱਖਾ ਪੰਜਾਬ ਦੀ ਲੜਾਈ ਲੜਦਾ, ਅੱਜ ਵੀ ਤੂੰ ਆਪਦੀ ਪ੍ਰਾਪਤੀ ਦੱਸ ਸਾਨੂੰ ਵੀ ਤੂੰ ਪੰਜਾਬ ਲਈ ਕੀ ਕੀਤਾ।
ਤੇਰੀ ਪੰਜਾਬ ਨੂੰ ਕੀ ਦੇਣ ਹੈ? ਹਾਲਾਂਕਿ ਜਿਹੜੇ ਬੰਦੇ ਕਮੈਂਟ ਲਿਖਦੇ ਆ ਵੀ ਉਹਨਾਂ ਦੀ ਪੰਜਾਬ ਨੂੰ, ਉਹ ਮੈਥੋਂ ਪੁੱਛਦੇ ਆ ਵੀ ਤੇਰੀ ਪੰਜਾਬ ਨੂੰ ਕੀ ਦੇਣ ਹੈ, ਮੈਨੂੰ ਲੱਗਦਾ ਦੇਣ ਉਹਨਾਂ ਦੀ ਵੀ ਕੋਈ ਨਹੀਂ। ਦੇਣ ਤਾਂ ਅਸੀਂ ਤਾਂ ਕੁਛ ਵੀ ਨਹੀਂ, ਕਿਸੇ ਦੇ ਪੈਰ ਦੀ ਜੁੱਤੀ ਵੀ ਨਹੀਂ ਗੇ, ਠੀਕ ਹੈ। ਦੇਣ ਤਾਂ ਜਿਹੜੇ ਬੰਦਿਆਂ ਨੇ ਸਵਾਲ ਚੁੱਕਣੇ ਆ, ਉਹ ਪਾਤਸ਼ਾਹੀ ਦਸਵੀਂ ਨੂੰ ਵੀ ਚੁੱਕੀ ਜਾਂਦੇ ਆ, ਉਹਨਾਂ ਨੂੰ ਵੀ ਚੱਕਦੇ ਆ ਸਵਾਲ ਇਹ, ਜਿਨ੍ਹਾਂ ਨੇ ਆਪਦੇ ਪੂਰਾ ਸਰਬੰਸ ਵਾਰਤਾ, ਜਿਨ੍ਹਾਂ ਨੇ ਗੱਲ ਹੀ ਇਹ ਕਰਨੀ ਆ, ਉਹ ਤਾਂ ਉਹਨਾਂ ਨੂੰ ਵੀ ਕਹੀ ਜਾਂਦੇ ਆ ਵੀ ਉਹਨਾਂ ਦੀ ਵੀ ਪੰਜਾਬ ਨੂੰ ਕੋਈ ਦੇਣ ਹੈ ਨਹੀਂ। ਦੇਣ ਤਾਂ ਦੀਪ ਬਾਈ ਨੇ ਆਪਾ ਵਾਰਤਾ ਉਹਦਾ ਪੰਜਾਬ ਤੋਂ। ਅੱਜ ਬੰਦੇ ਉਹਨਾਂ ਨੂੰ ਵੀ ਇਹ ਗੱਲ ਕਹਿੰਦੇ ਆ ਉਹਨਾਂ ਬਾਰੇ ਵੀ, ਵੀ ਦੀਪ ਬਾਈ ਦੀ ਪੰਜਾਬ ਨੂੰ ਜਾਂ ਕੌਮ ਨੂੰ ਕੋਈ ਦੇਣ ਹੈ ਨਹੀਂ। ਦੇਣ ਕਿਹਦੀ ਕੀ ਹੁੰਦੀ ਆ? ਇੱਕ ਸੋਚ, ਇੱਕ ਵਿਚਾਰ, ਇਹੀ ਰੱਖਿਆ ਜਾਂਦਾ ਹੁੰਦਾ ਸਭ ਨੇ, ਤੇ ਹਰ ਬੰਦਾ ਆਪਦਾ ਸੋਚ ਵਿਚਾਰ ਆ ਜਿਹੜੀ ਉਹ ਰੱਖ ਸਕਦਾ। ਹੁਣ ਕਈ ਬੰਦੇ ਨੇ ਮੈਨੂੰ ਵਿੱਚ ਕਮੈਂਟ ਕੀਤੇ, ਕਹਿੰਦੇ ਵੀ ਇੱਕ ਰੋਮੀ ਹੋ ਗਿਆ, ਇੱਕ ਲੁਧਿਆਣੇ ਦਾ ਪਤਾ ਨਹੀਂ ਕੀ ਨਾਂ ਉਹ ਹੋ ਗਿਆ, ਤੇ ਹੁਣ ਸ਼ਾਇਦ ਇਹ ਬੰਦਾ ਵੀ ਹੈ ਜਿਹੜਾ ਇਹ ਕੌਮ ਦੇ ਜਿਹੜੇ ਬੰਦੇ ਗੱਲ ਕਰਦੇ ਉਹਨਾਂ ਦਾ ਸ਼ਾਇਦ ਇਹ ਗਿੱਟਾ ਖਿੱਚਦਾ। ਇਹ ਕਦੇ ਵੀ ਨਹੀਂ ਹੋਊਗਾ ਇਹ, ਕਿਉਂਕਿ ਮੈਨੂੰ ਆਪਦਾ ਹੋਵੇ ਨਾ ਹੋਵੇ, ਮੈਨੂੰ ਇਸ ਚੀਜ਼ ਦਾ ਹਮੇਸ਼ਾ ਮੈਂ ਯਾਦ ਰੱਖਦਾ ਵੀ ਜੇ ਮੈਂ ਕੁਝ ਗਲਤ ਕਰੂੰਗਾ ਤਾਂ ਇਹਦੇ 'ਚ ਬਾਈ ਦੀਪ ਸਿੱਧੂ ਦੀ ਛਵੀ ਖਰਾਬ ਹੋ ਜਾਊਗੀ। ਲੋਕ ਮੁੜ ਕੇ ਗੱਲ ਕਹਿਣ ਲੱਗ ਜਾਣਗੇ ਵੀ ਦੀਪ ਬਾਈ ਯਾਰ ਇਹਨਾਂ ਬੰਦਿਆਂ ਨਾਲ ਰਹਿੰਦਾ, ਇਹ ਤਾਂ ਬੰਦਾ ਹੀ ਖੱਚ ਹੈ, ਠੀਕ ਹੈ। ਇਸ ਕਰਕੇ ਮੈਂ ਕਦੇ ਵੀ ਕੋਈ ਉਹੋ ਜਿਹੀ ਮੇਰਾ ਸਾਰਾ ਜ਼ੋਰ ਇਸ ਗੱਲ 'ਤੇ ਹੁੰਦਾ ਵੀ ਮੈਂ ਕਦੇ ਵੀ ਕੋਈ ਉਹੋ ਜਿਹਾ ਲਫ਼ਜ਼ ਨਾ ਯੂਜ਼ ਕਰਾਂ, ਉਹੋ ਜਿਹਾ ਕੋਈ ਮੇਰਾ ਬਿਆਨ ਨਹੀਂ ਹੋਣਾ ਚਾਹੀਦਾ ਜਿਹੜਾ ਸਾਡੀ ਕੌਮ ਦੇ ਜਾਂ ਪੰਜਾਬ ਦੇ ਜਿਹੜਾ ਉਲਟ ਜਾਵੇ। ਕਿਉਂਕਿ ਬਾਈ ਨੇ ਗੱਲ ਕਹੀ ਸੀ ਨਾ ਇੱਕ ਵੀ ਪੰਥ ਦਾ ਮਿਹਣਾ ਨਾ ਲਿਓ, ਇਹ ਸਾਰੀ ਉਮਰ ਮਤਲਬ ਖਹਿੜਾ ਨਹੀਂ ਛੱਡਦਾ। ਗੱਲ ਵੀ ਸਹੀ ਹੈ। ਸੋ ਜੇ ਬੰਦਿਆਂ ਨੂੰ ਇਹ ਲੱਗਦਾ ਮੇਰੀ ਗੱਲ ਕਰਨ ਤੋਂ, ਸੁਣਨ ਤੋਂ ਵੀ ਇਹ ਬੰਦਾ ਜਾਣ ਬੁੱਝ ਕੇ ਪੰਥ ਨੂੰ ਕੁਛ ਉਹ ਕਰਦਾ, ਮੇਰਾ ਮਤਲਬ ਇਹ ਨਹੀਂ ਆ। ਮੈਂ ਤਾਂ ਇਹ ਕਹਿਣਾ ਵੀ ਪੰਥ ਦੀ ਰਾਖੀ ਹੋਣੀ ਚਾਹੀਦੀ ਹੈ, ਪੰਥ ਬਾਰੇ ਗੱਲ ਹੋਣੀ ਚਾਹੀਦੀ ਹੈ। ਪੰਥ ਦੀ ਜਿਹੜੇ ਬੰਦੇ ਪੰਥਕ ਸ਼ਖਸੀਅਤਾਂ ਜਿਹੜੀਆਂ ਸਾਡੀਆਂ ਹੈਗੀਆਂ, ਜੇ ਉਹ ਉਹਨਾਂ ਦੇ ਕਿਤੇ ਪਰਿਵਾਰਾਂ ਦਾ ਵੀ ਜੇ ਸਾਡੇ ਤੋਂ ਸਾਰ ਲਈ ਜਾਵੇ ਤਾਂ ਇਹ ਤੋਂ ਵਧੀਆ ਗੱਲ ਮਤਲਬ ਕੋਈ ਹੋਰ ਨਹੀਂ ਹੋਣੀ। ਚਲੋ ਗੱਲ ਆ ਗਈ ਫੇਰ ਉੱਥੇ ਲੱਖੇ ਤੇ ਦੁਬਾਰਾ।
ਜੇ ਮੈਂ ਲੱਖੇ ਨੂੰ ਇਹ ਗੱਲ ਕਹੀ ਵੀ ਤੂੰ ਉਦੋਂ ਐਂ ਕਿਹਾ ਸੀ ਦੀਪ ਬਾਈ ਨੂੰ ਵੀ ਇਹਨਾਂ ਦੇ ਕਿਹੜਾ ਡਾਂਗ ਦਿੱਤੀ ਹੈ, ਤਾਂ ਸਾਰਿਆਂ ਨੇ ਬੜਾ ਦੁੱਖ ਲੱਗਿਆ। ਅੱਛਾ, ਜੇ ਮੈਂ ਇਹ Video ਪਾਈ ਕੰਗਣਾ ਰਣੌਤ ਦੀਆਂ, ਮੈਂ ਪਾ ਦਿੰਦਾ Video, ਤਾਂ ਸਾਰਾ ਪੰਜਾਬ ਬੜਾ ਖੁਸ਼ ਹੁੰਦਾ। ਜੇ ਮੈਂ ਬੂਟਾ ਸਿੰਘ ਜਿਹੜਾ ਉਹ ਗੋਲਕ ਚੋਰ ਜਿਹਾ, ਉਹਨੂੰ ਚਾਰ ਗਾਲਾਂ ਕੱਢ ਦਿੰਦਾ, ਸਾਰਾ ਪੰਜਾਬ ਬੜਾ ਖੁਸ਼ ਹੁੰਦਾ। ਜੇ ਆਹ ਲੁਧਿਆਣੇ ਦੇ ਇੱਕ ਦੋ ਗੰਜੇ ਫੰਜੇ ਜਿਹੇ ਹੈਗੇ, ਜੇ ਮੈਂ ਉਹਨਾਂ ਨੂੰ ਚਾਰ ਗਾਲਾਂ ਕੱਢ ਦਿੰਦਾ, ਪੰਜਾਬ ਫਿਰ ਵੀ ਬਹੁਤ ਖੁਸ਼ ਹੁੰਦਾ, ਬੱਲੇ ਬਰਾੜ ਸਾਹਿਬ, ਅੱਛਾ ਬਰਾੜ ਸਾਹਿਬ, ਚੱਕ ਦੇ ਬਰਾੜ ਸਾਹਿਬ, ਰੱਖ ਦੇ ਬਰਾੜ ਸਾਹਿਬ। ਪਰ ਮੈਨੂੰ ਇਸ ਚੀਜ਼ ਦਾ ਪਤਾ ਵੀ ਕਿਸੇ ਨੂੰ ਜੇ ਮੈਂ ਕੁਛ ਕਹਿ ਵੀ ਦਿੰਦਾ, ਉਹਨਾਂ ਦਾ ਮੇਰੇ ਕਹਿਣ ਨਾਲ ਉਹਨਾਂ ਦੀ ਸੋਚ ਨਹੀਂ ਬਦਲ ਜੂਗੀ, ਪਰ ਸਾਡੇ ਉਹਨਾਂ ਬੰਦਿਆਂ ਦੀ ਸੋਚ ਜ਼ਰੂਰ ਸਮਝ ਆ ਜਾਂਦੀ ਹੈ ਜਿਹੜੇ ਮੇਰਾ ਕੋਈ ਪਾਈ ਹੋਈ Video ਦੇਖ ਲੈਂਦੇ ਆ ਜਾਂ ਪਾਈ ਹੋਈ ਕੋਈ ਰੀਲ ਵੇਖ ਲੈਂਦੇ ਆ ਜਾਂ ਕੋਈ ਮੇਰਾ ਲਾਈਵ ਸੁਣ ਲੈਂਦੇ ਆ। ਉਹਨਾਂ ਬੰਦਿਆਂ ਦੀ ਸੋਚ ਜ਼ਰੂਰ ਥੋੜ੍ਹੀ ਬਹੁਤੀ ਸਮਝ ਆਉਂਦੀ ਹੈ ਵੀ ਸੋਚ ਖੜ੍ਹੀ ਕਿੱਥੇ ਆ। ਕਿਉਂਕਿ ਕੰਗਣਾ ਨੇ ਤਾਂ ਇਹੀ ਗੱਲ ਕਹੀ ਸੀ ਨਾ ਵੀ ਇਹ 150-150 ਰੁਪਈਆ, 200-200 ਰੁਪਈਏ ਤੇ ਬੀਬੀਆਂ ਜਿਹੜੀਆਂ ਦਿਹਾੜੀ ਲਿਆਂਦੀਆਂ ਹੋਈਆਂ, ਤੇ ਸਾਡੇ ਸਾਰੇ ਪੰਜਾਬ ਨੂੰ ਉਸ ਗੱਲ ਦਾ ਕਿੰਨਾ ਗੁੱਸਾ ਸੀ। ਉਹ ਭੈਣ ਕੁਲਵਿੰਦਰ ਕੌਰ ਨੇ ਚਪੇੜਾ ਮਾਰਿਆ ਉਹਦੇ ਤੇ ਸਾਰੇ ਪੰਜਾਬ ਨੂੰ ਦੀਆਂ ਆਂਦਰਾਂ ਠੰਡੀਆਂ ਹੋਊਗਾ। ਮੈਂ ਵੀ ਉਹਨਾਂ ਦੇ ਵਿੱਚ ਹੀ ਹਾਂ, ਮੈਂ ਵੀ ਪੰਜਾਬ ਦਾ ਹੀ ਹਾਂ, ਪੰਜਾਬੀ ਹਾਂ। ਪਰ ਅਸੀਂ ਨਾਲ ਨਾਲ ਸਾਨੂੰ ਇਹ ਗੱਲ ਵੀ ਨਹੀਂ ਭੁੱਲਣੀ ਚਾਹੀਦੀ ਵੀ ਜਿਹੜੀ ਗੱਲ ਲੱਖੇ ਨੇ ਕਹੀ ਉਹ ਕਿਰਦਾਰ ਕੁਸ਼ੀ ਨਹੀਂ ਸੀਗੀ। ਜੇ ਮੈਂ ਕਹਤਾ ਤਾਂ ਕਿਰਦਾਰ ਕੁਸ਼ੀ ਹੈ। ਹਾਲਾਂਕਿ ਮੇਰਾ ਸਾਰਾ ਜ਼ੋਰ ਇਸ ਚੀਜ਼ ਤੇ ਲੱਗਿਆ ਹੁੰਦਾ। ਮੈਂ ਕਿਸੇ ਨੂੰ ਕੋਈ ਗੱਲ ਕਹਿ ਵੀ ਬੈਠਾ ਨਾ ਤੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਹੁੰਦੀ, ਮੈਨੂੰ ਕਈ ਦਿਨ ਚੈਨ ਨਹੀਂ ਆਉਂਦਾ ਹੁੰਦਾ ਵੀ ਨਹੀਂ ਯਾਰ, ਮੈਂ ਇਹੋ ਜਿਹਾ ਕਿਵੇਂ ਹੋ ਸਕਦਾ, ਕਿਸੇ ਬਾਰੇ ਮੈਂ ਮਾੜਾ ਕਿਵੇਂ ਬੋਲ ਸਕਦਾ, ਕਿਸੇ ਦੀ ਵੀ ਬਣੀ ਹੋਈ ਛਵੀ ਨੂੰ ਮੈਂ ਕੌਣ ਹੁੰਦਾ ਖਰਾਬ ਕਰਨ ਵਾਲਾ। ਤੇ ਮੈਨੂੰ ਇਹ ਗੱਲ ਦੀ ਵੀ ਸਮਝ ਹੈਗੀ ਹੈ ਵੀ ਜੇ ਇੱਕ ਉਂਗਲ ਮੈਂ ਕਿਸੇ ਕੰਨੀ ਕਰੂੰਗਾ ਤਾਂ ਤਿੰਨ ਚਾਰ ਉਂਗਲਾਂ ਮੇਰੇ ਕੰਨੀ ਹੋਣਗੀਆਂ। ਜੇ ਮੈਂ ਇੱਕ ਉਂਗਲ ਕਿਸੇ ਕੰਨੀ ਕਰ ਦਿੰਦਾ ਤਾਂ ਚਾਰ ਬੰਦੇ ਗਾਲਾਂ ਕੱਢਣ ਵਾਲੇ ਮੈਨੂੰ ਵੀ ਆ। ਤੇ ਦੂਜੀ ਗੱਲ ਇਹ ਹੈ ਵੀ ਮੈਂ ਕੀ ਲੈਣਾ ਕਿਸੇ ਨਾਲ ਦੁਸ਼ਮਣੀ ਖੜ੍ਹੀ ਕਰਕੇ ਯਾਰ। ਇੱਥੇ ਤਾਂ ਸਾਡੇ ਬੰਦਿਆਂ ਨੇ ਗੱਲ ਨਹੀਂ ਸਮਝਣੀ, ਬਾਤ ਨਹੀਂ ਸਮਝਣੀ। ਇੱਥੇ ਤਾਂ ਇਹ ਹੈ ਵੀ ਆਪਦੇ ਦੁਸ਼ਮਣ ਕ੍ਰੀਏਟ ਕਰਨਾ ਜਿੰਨੇ ਮਰਜ਼ੀ ਕਰ ਲਓ, ਗਾਲਾਂ ਲੈਣੀਆਂ ਘਰੇ ਬੈਠੇ ਦੀਆਂ ਫ੍ਰੀ 'ਚ ਜਿੰਨੀਆਂ ਮਰਜ਼ੀ ਲੈ ਲਓ। ਪਰ ਮੈਂ ਫੇਰ ਕਹਦਾ, ਮੇਰੀ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਮੇਰੀ ਜਿਹੜੀ ਮੈਂ ਗੱਲ ਕਹਿਣਾ ਉਹ ਇਹ ਹੈ ਵੀ ਲੱਖੇ ਸਿਧਾਣੇ ਦੀ ਜਿਹੜੀ ਬੋਲੀ ਹੈ, ਜਿਹੜਾ ਉਹਦਾ ਤਰੀਕਾ ਗੱਲ ਕਰਨ ਦਾ, ਮੈਨੂੰ ਨਹੀਂ ਪਤਾ ਉਹ ਜਾਣ ਬੁੱਝ ਕੇ ਕਰਦਾ ਜਾਂ ਉਹਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ। ਤੇ ਮੈਨੂੰ ਇਹ ਵੀ ਐਂ ਲੱਗਦਾ ਹੁੰਦਾ ਵੀ ਯਾਰ ਜਿਹੜਾ ਬੰਦਾ ਇੱਥੋਂ ਤੱਕ ਪਹੁੰਚ ਗਿਆ, 2014-15 ਤੋਂ ਉਹ ਗੱਲਾਂ ਕਰਦਾ ਪੰਜਾਬ ਦੀਆਂ, ਇਹ ਕਿਵੇਂ ਹੋ ਸਕਦਾ ਵੀ ਉਹਨੂੰ ਇਹਨਾਂ ਗੱਲਾਂ ਦੀ ਸਮਝ ਨਾ ਹੋਵੇ? ਇੱਕ ਦਿੱਲੀ ਨੇ ਬਣਾਇਆ ਬਾਲ ਦਿਵਸ। ਬਾਲ ਦਿਵਸ ਬਣਾ ਕੇ ਦਿੱਲੀ ਨੇ ਤੇ ਸਾਡੇ ਜਿਹੜੇ ਗੁਰੂ ਸਾਹਿਬ ਦੇ, ਜਿਨ੍ਹਾਂ ਨੂੰ ਸਾਹਿਬਜ਼ਾਦੇ ਕਹਿੰਦੇ ਅਸੀਂ, ਜਿਨ੍ਹਾਂ ਨੂੰ ਅਸੀਂ ਗੁਰੂ ਮੰਨਦੇ ਹਾਂ, ਤੇ ਉਹਨਾਂ ਨੇ ਬਾਲਾਂ ਦੇ ਰੂਪ 'ਚ ਬਦਲਤਾ ਵੀ ਬਾਲ ਦਿਵਸ ਦੀ ਛੁੱਟੀ ਹੋਇਆ ਕਰੂਗੀ ਚਾਰ ਸਾਹਿਬਜ਼ਾਦਿਆਂ ਦੀ। ਵੀ ਉਹਨਾਂ ਨੇ ਦੇਖੋ ਕਿਹੜੇ ਢੰਗ ਨਾਲ ਗੱਲ ਨੂੰ ਘੜ ਕੇ ਉਹਨਾਂ ਦੀ ਇਮੇਜ ਨੂੰ ਕਿੰਨਾ ਥੱਲੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਲੱਖਾ ਵੀ ਗੱਲ ਕਰਦਾ। ਲੱਖਾ ਜਦੋਂ ਗੱਲ ਕਰਦਾ, ਉਹ ਕਹੂਗਾ ਸਾਡੇ ਮੁੰਡੇ ਫੜ ਫੜ ਜੇਲ੍ਹਾਂ 'ਚ ਸਿੱਟੇ ਆ ਪੰਜਾਬ ਦੇ। ਜਾਂ ਤਾਂ ਮੈਨੂੰ ਲੋੜ ਤੋਂ ਵੱਧ ਸਮਝ ਆਉਂਦੀ ਹੈ ਤੇ ਜਾਂ ਤੁਸੀਂ ਨਹੀਂ ਸਮਝਣਾ ਚਾਹੁੰਦੇ। ਲੱਖਾ ਜਦੋਂ ਗੱਲ ਕਰਦਾ, ਸਾਡੇ ਮੁੰਡੇ ਫੜ ਫੜ ਪੰਜਾਬ ਦੇ ਜੇਲ੍ਹਾਂ 'ਚ ਸਿੱਟਤੇ, ਬੰਦਾ ਕਹਿੰਦਾ ਯਾਰ ਉਹ ਪੰਜਾਬ ਦੇ, ਅੱਜ ਅੰਮ੍ਰਿਤਪਾਲ ਉਹਨਾਂ ਦੀ ਗੱਲ ਕਰੀ ਤਾਂ ਜਾਂਦਾ, ਕਰਦਾ ਕਿਉਂ ਨਹੀਂ? ਪਰ ਤੁਸੀਂ ਇਹ ਤਾਂ ਦੇਖੋ, ਉਹ ਮੁੰਡੇ ਨਹੀਂ ਹੈ, ਉਹ ਯੋਧੇ ਹੈ, ਉਹ ਸਿੰਘ ਹੈ। ਲੱਖੇ ਨੇ ਕਦੇ ਇਹ ਸ਼ਬਦ ਨਹੀਂ ਵਰਤਿਆ ਵੀ ਸਾਡੇ ਪੰਜਾਬ ਦੇ ਸਿੰਘ, ਸਾਡੇ ਯੋਧੇ, ਸਾਡੇ ਸੂਰਮੇ ਜਾਂ ਸਾਡੇ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਜਿਹੜੇ ਵੀ ਉਹ ਫੜ ਫੜ ਜੇਲ੍ਹਾਂ 'ਚ ਸੁੱਟਦੇ ਆ। ਲੱਖਾ ਜਦੋਂ ਕਹਿੰਦਾ, ਇਹ ਗੱਲ ਕਹਿੰਦਾ ਵੀ ਸਾਡੇ ਮੁੰਡੇ ਫੜ ਫੜ ਜੇਲ੍ਹਾਂ 'ਚ ਸੁੱਟਤੇ, ਜਦ ਕਿ ਕੁਲਵੰਤ ਸਿੰਘ ਰਾਊਕੇ ਸਾਹਿਬ, ਉਹਨਾਂ ਦੀ ਉਮਰ ਵੀ ਲੱਖੇ ਤੋਂ ਕਾਫੀ ਵੱਡੀ ਹੈ, ਦਲਜੀਤ ਸਿੰਘ ਕਲਸੀ ਵੀ ਵੱਡੇ ਹੈ, ਹੋਰ ਵੀ ਵਿੱਚ ਬਹੁਤ ਬੰਦੇ ਆ ਜਿਹੜੇ ਉਮਰ ਦੇ ਮੁਤਾਬਕ ਵੀ ਲੱਖੇ ਤੋਂ ਮਤਲਬ ਵੱਡੇ ਹੈ। ਉਹ ਮੁੰਡੇ ਕਿਹੜੇ ਪਾਸਿਓਂ ਹੋ ਗਏ? ਸੋ ਮੈਨੂੰ ਐਂ ਲੱਗਦਾ ਹੁੰਦਾ ਹੈ ਵੀ ਇਹ ਗੱਲ ਕਰਦਾ ਉਹਨਾਂ ਦੀ ਜਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਕਦਰ ਕੀਮਤ ਘਟਾਉਂਦਾ ਜਾਂ ਵਧਾਉਂਦਾ, ਉਹਨਾਂ ਦਾ ਮਿਆਰ ਛੋਟਾ ਕਰ ਰਿਹਾ ਜਾਂ ਉੱਚਾ ਕਰ ਰਿਹਾ। ਜਾਂ ਤਾਂ ਮੇਰੇ ਲੋੜ ਤੋਂ ਵੱਧ ਸਮਝ ਆਉਂਦੀ ਹੈ ਇਹ ਗੱਲ ਤੇ ਜਾਂ ਤੁਸੀਂ ਨਹੀਂ ਸਮਝਣਾ ਚਾਹੁੰਦੇ। ਤੇ ਜਦੋਂ ਵੀ ਕੋਈ ਬੰਦਾ ਮੇਰੇ ਵਰਗਾ ਕੋਈ ਗੱਲ ਕਰਦਾ, ਇਹ ਮੈਂ ਇਕੱਲਾ ਨਹੀਂ ਕਰਦਾਗਾ। ਇਹ ਜਦੋਂ ਸਾਡਾ ਦੇਸ਼ ਗੋਰਿਆਂ ਕੋਲੇ ਜਾਂ ਗੁਲਾਮ ਪਿਆ ਸੀ ਨਾ, ਉਹਨਾਂ ਟਾਈਮਾਂ ਦੇ ਵਿੱਚ ਵੀ ਜਦੋਂ ਕੋਈ ਬੰਦਾ ਆਪਦੀ ਗੱਲ ਰੱਖਦਾ ਸੀ, ਜਿੰਨੀ ਕੁ ਬੰਦੇ ਦੀ ਸੂਝ-ਬੂਝ ਹੁੰਦੀ ਸੀ ਮੇਰੇ ਵਰਗੇ ਦੀ ਮਾੜੀ ਮੋਟੀ ਟੁੱਚ ਬੁੱਧੀ ਜਿਹਨੂੰ ਆਪਾਂ ਕਹਿ ਦਿੰਦੇ, ਤੇ ਉਦੋਂ ਉਹਨਾਂ ਬੰਦਿਆਂ ਨੂੰ ਵੀ ਇਹੀ ਕਹਿ ਕੇ ਬਦਨਾਮ ਕੀਤਾ ਜਾਂਦਾ ਸੀ ਵੀ ਇਹ ਤਾਂ ਐਂਟੀ ਨੈਸ਼ਨਲ ਹੈ, ਇਹ ਤਾਂ ਭਲਾ ਨਹੀਂ ਚਾਹੁੰਦੇ ਇੰਡੀਆ ਦਾ, ਭਲਾ ਨਹੀਂ ਚਾਹੁੰਦੇ ਪੰਜਾਬ ਦਾ। ਇਹ ਪੰਜਾਬ ਨੂੰ ਇੱਕ ਨਹੀਂ ਹੋਣ ਦਿੰਦੇ। ਜਿਵੇਂ ਅੱਜ ਸਾਰੇ ਬੰਦੇ ਮੈਨੂੰ ਇਹ ਗੱਲ ਕਈ ਕਮੈਂਟਾਂ 'ਚ ਪਾਉਂਦੇ ਆ ਵੀ ਤੁਸੀਂ ਇੱਕ ਨਹੀਂ ਹੋਣ ਦੇਣਾ, ਤੁਸੀਂ ਗਿੱਟਾ ਖਿੱਚਦੇ ਹੋ। ਨਹੀਂ ਯਾਰ, ਮੈਂ ਗਿੱਟਾ ਨਹੀਂ ਖਿੱਚਦਾ। ਇਹ ਵੀ ਹੋ ਸਕਦਾ ਪ੍ਰਮਾਤਮਾ ਮੈਨੂੰ ਇੰਨਾ ਕੁ ਬਲ ਬਖਸ਼ੇ, ਅੱਜ ਜਿਹੜੇ ਕਮੈਂਟਾਂ 'ਚ ਬੈਠ ਕੇ ਗੱਲਾਂ ਕਰਦੇ ਨਾ, ਚੱਕ ਦਿਆਂਗੇ, ਰੱਖ ਦਿਆਂਗੇ ਜਾਂ ਤੇਰੀ ਪ੍ਰਾਪਤੀ ਕੀ ਹੈ, ਇਹਨਾਂ ਨਾਲੋਂ ਮੈਂ ਪਹਿਲਾਂ ਖੜਾ ਹੋਵਾਂ ਉੱਥੇ ਜਦੋਂ ਕਦੇ ਲੱਖੇ ਨਾਲ ਖੜਨ ਦੀ ਲੋੜ ਸਹੀ ਮਾਇਨਿਆਂ 'ਚ ਪਊਗੀ। ਤੇ ਬਾਬਾ ਬਖਸ਼ੀਸ਼ ਜੀ ਜਿਉਂਦੇ ਜਾਗਦੇ ਬੈਠੇ ਆ। ਜਦੋਂ ਮਹਾਰਾਜ ਰੈਲੀ ਰੱਖੀ ਸੀ, ਉਦੋਂ ਮੈਨੂੰ ਬਾਬਾ ਜੀ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਲੱਖੇ ਦੀ ਰੈਲੀ 'ਚ ਜਾਣਾ ਮੈਂ। ਮੈਂ ਕਿਹਾ ਤੁਸੀਂ ਜਾਓ, ਤੁਹਾਡਾ ਜਾਣਾ ਬਣਦਾ, ਤੁਸੀਂ ਬਾਬਾ ਜੀ ਨੂੰ ਪੁੱਛ ਲਿਓ। ਮੈਂ ਇੱਕ ਵਾਰੀ ਇਹ ਗੱਲ ਨਹੀਂ ਕਹੀ ਵੀ ਨਹੀਂ ਆਪਾਂ ਉਹਦੀ ਰੈਲੀ 'ਚ ਨਹੀਂ ਜਾਣਾ, ਇਹ ਤਾਂ ਦੀਪ ਬਾਰੀ ਐਂ ਬੋਲਦਾ ਸੀ। ਉਹ ਠੀਕ ਹੈ, ਮੇਰੇ ਗੱਲ ਉਹ ਰੜਕਦੀ ਹੈ, ਇਹ ਗੱਲ ਮੈਂ ਅੱਜ ਵੀ ਕਹਿਣਾ ਤੇ ਰੜਕੀ ਵੀ ਜਾਊਗੀ ਸਾਰੀ ਉਮਰ, ਉਦੋਂ ਤੱਕ ਜਦੋਂ ਤੱਕ ਲੱਖਾ ਇਹ ਗੱਲ ਨਹੀਂ ਕਹਿੰਦਾ ਵੀ ਹਾਂ ਮੇਰੀ ਗਲਤੀ ਸੀ, ਮੈਂ ਦੀਪ ਦੀ ਕਿਰਦਾਰ ਕੁਸ਼ੀ ਕੀਤੀ ਹੈ। ਠੀਕ ਹੈ, ਹਾਲਾਂਕਿ ਮੈਨੂੰ ਇਹ ਵੀ ਪਤਾ ਹੈ, ਉਹਦਾ ਪਿਛੋਕੜ ਵੀ ਪਤਾ ਸਾਰਾ ਕੁਝ। ਮੈਂ ਤਾਂ ਕੀ ਇੱਕ ਮਾਤੜ ਬੰਦਾ, ਜਦੋਂ ਮਰਜ਼ੀ ਮੈਨੂੰ ਇੱਥੇ ਬਾਜ਼ਾਰ 'ਚ ਇਕੱਲਾ ਹੀ ਫਿਰਦਾ ਹੁੰਦਾ, ਕੋਈ ਫੜ ਕੇ ਆ ਕੇ ਮੈਨੂੰ ਘੇਰ ਕੇ ਕੁੱਟ ਜੇ, ਮਾਰ ਜੇ, ਚਪੇੜੇ ਮਾਰ ਜੇ, ਕੁਛ ਕਰ ਜੇ, ਮੈਨੂੰ ਪਤਾ। ਪਰ ਜੇ ਮੈਨੂੰ ਇਹ ਡਰ ਹਮੇਸ਼ਾ ਲੱਗਿਆ ਰਹੂਗਾ ਜਾਂ ਮੈਂ ਇਸ ਗੱਲ ਤੋਂ ਡਰਦਾ ਰਹੂੰਗਾ ਵੀ ਯਾਰ ਕੱਲ੍ਹ ਨੂੰ ਕੋਈ ਮੇਰੀਆਂ ਲੱਤਾਂ ਬਾਹਾਂ ਤੋੜੂਗਾ ਜਾਂ ਹੋਰ, ਤਾਂ ਇਹਦਾ ਮਤਲਬ ਮੈਂ ਸੱਚ ਬੋਲਣਾ ਛੱਡ ਦਿਆਂ। ਜੇ ਤਾਂ ਮੈਂ ਸੱਚ ਉਹ ਦਿੱਲੀ ਦਰਬਾਰ ਵਾਲਿਆਂ ਦੇ, ਦਿੱਲੀ ਹਕੂਮਤ ਵਾਲਿਆਂ ਬਾਰੇ ਬੋਲਦਾ ਤਾਂ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ। ਜੇ ਮੈਂ ਕੁਛ ਆਪਦੇ ਬੰਦਿਆਂ ਨੂੰ ਵੀ ਗੱਲ ਕਹਿਣਾ ਤਾਂ ਉਹ ਬਹੁਤ ਚੁੱਭਦੀ ਆ। ਬਜਾਏ ਤੁਸੀਂ ਮੈਨੂੰ ਕਮੈਂਟ ਕਰਨ ਦੇ, ਤੁਸੀਂ ਲੱਖੇ ਨੂੰ ਇਹ ਗੱਲ ਕਿਉਂ ਨਹੀਂ ਸਮਝਾਉਂਦੇ ਵੀ ਅੱਜ ਤੈਨੂੰ ਉਹ ਗੱਲ ਮੰਨ ਲੈਣੀ ਚਾਹੀਦੀ ਹੈ ਵੀ ਤੂੰ ਗਲਤ ਕੀਤਾ। ਮੈਨੂੰ ਕੰਗਣਾ ਰਣੌਤ 'ਚ ਤੇ ਉਹਦੇ 'ਚ ਫਰਕ ਦੱਸ ਦੇਵੇ ਕੋਈ ਵੀ ਬੰਦਾ ਵੀ ਕੰਗਣਾ ਰਣੌਤ ਨੇ ਵੀ ਕੋਈ ਆ ਕੇ ਗੋਲੀ ਥੋੜਾ ਮਾਰੀ ਸੀ ਜਾਂ ਕੋਈ ਡਾਂਗ ਮਾਰੀ ਸੀ। ਕੰਗਣਾ ਰਣੌਤ ਨੇ ਵੀ ਲਫ਼ਜ਼ਾਂ 'ਚ ਹੀ ਕਿਹਾ ਸੀ ਤੇ ਲੱਖੇ ਨੇ ਵੀ ਲਫ਼ਜ਼ਾਂ 'ਚ ਹੀ ਕਿਹਾ। ਠੀਕ ਹੈ, ਔਰ ਮੈਂ ਫੇਰ ਕਹਿ ਦਿਆਂ, ਮੇਰੀ ਉਹਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ, ਕੋਈ ਮੇਰੀ ਉਹਦੇ ਨਾਲ ਦੁਸ਼ਮਣੀ ਨਹੀਂ, ਔਰ ਕਦੇ ਉਸ ਬੰਦੇ ਨੇ ਮੈਨੂੰ ਕੁਛ ਨਹੀਂ ਆਖਿਆ ਚੰਗਾ ਮਾੜਾ ਕਿਸੇ ਤਰ੍ਹਾਂ ਦਾ। ਪਰ ਮੈਨੂੰ ਬਸ ਇਹ ਗੱਲ ਹੈਗੀ ਹੈ ਵੀ ਜਦੋਂ ਲੱਖਾ ਮੇਰੇ ਸਾਹਮਣੇ ਆਉਂਦਾ, ਕਿਤੇ ਫੇਸਬੁੱਕ ਤੇ ਆ ਗਿਆ ਜਾਂ YouTube ਤੇ ਜਾਂ ਕਿਤੇ ਸਾਹਮਣੇ ਆ ਜਾਏ, ਤਾਂ ਫਿਰ ਮੈਨੂੰ ਐਂ ਲੱਗਣ ਜ਼ਰੂਰ ਲੱਗ ਜਾਂਦਾ ਵੀ ਯਾਰ ਆਹ ਸਾਰਾ ਕੁਝ ਫੇਕ ਫੇਕ ਜਿਹਾ ਹੈ।